ਆਇਆ।
ਕਰਕੇ
ਚਲੋ ਮਹਾਰਾਜ।
ਵਾਹਿਗੁਰੂ।
ਬੋਲੇ ਸੋ ਨਿਹਾਲ।
ਓ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ। ਆ ਮਾਲਕਾ, ਤੇਰੀਆਂ ਖੇਡਾਂ।
ਬੋਲੇ ਸੋ ਨਿਹਾਲ।
ਓ ਨਿਹਾਲ।
ਸਤਿ ਸ੍ਰੀ ਅਕਾਲ। ਬਸ ਬਸ।
ਐ ਸੱਚੇ ਪਾਤਸ਼ਾਹ, ਬਾਈ ਕਾਹਦੀ ਖੇਚਲ ਜੀ, ਗੋਲੀਆਂ ਖੇਡਾਂ ਮੁੱਕੇ।
ਇਹ ਚਲਾ ਗਿਆ।
ਬੋਲੇ ਸੋ ਨਿਹਾਲ।
ਓ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਮਿੰਟ ਇੱਥੇ ਜਾ ਜੀ ਮਹਾਰਾਜ ਤੁਸੀਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਅੱਜ ਬਹੁਤ ਭਾਗਾਂ ਵਾਲਾ ਦਿਨ ਚੜ੍ਹਿਆ।
ਵਾਹਿ
ਸੋ ਗੁਰਮੁਖ ਪਿਆਰੇ ਦਮਦਮਾ ਸਾਹਿਬ ਜਾ ਰਹੇ ਸੀ ਤੇ ਸਾਨੂੰ ਮਿਲਣ ਵਾਸਤੇ ਆਏ, ਘਰ ਪਹੁੰਚੇ ਸਾਡੇ, ਬਹੁਤ ਖੁਸ਼ੀ ਹੋਈ।
ਵਾਹਿਗੁਰੂ।
ਸਰਦਾਰ ਸੁਖਪਾਲ ਸਿੰਘ ਜੀ ਜੋਈਆਂ, ਤੁਹਾਡਾ ਨਾਮ ਸਰਦਾਰ ਕਿਰਪਾਲ ਸਿੰਘ ਜੀ ਤੇ ਸਾਡੇ ਐਸਜੀਪੀਸੀ ਦੇ ਪ੍ਰਚਾਰਕ ਸਰਦਾਰ ਗੁਰਮੀਤ ਸਿੰਘ ਜੀ ਮਲਕੋਂ, ਉਹ ਵੀ ਪਹੁੰਚੇ ਆ।
ਕਿਰਪਾਲ ਸਿੰਘ ਜੀ। ਵਾਹਿ
ਸਾਰਿਆਂ ਨੂੰ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਬੜੇ ਪਿਆਰ ਸਤਿਕਾਰ ਨਾਲ ਆ ਕੇ ਬੈਠੇ, ਜਲ ਪਾਣੀ ਛਕਿਆ ਤੇ ਮਹਾਰਾਜ ਦੀ ਮਿਹਰ ਹੋਈ ਤੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ, ਗੁਰਸਿੱਖਾਂ ਦਾ ਮੇਲ ਹੋਇਆ ਤੇ ਬਹੁਤ ਖੁਸ਼ੀ ਹੋਈ ਮਿਲ ਕੇ ਤੇ ਬਹੁਤ ਧੰਨਵਾਦ ਜੀ।
ਵਾਹਿ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।